ਨਾ ਓ ਰਾਜਾ, ਨਾ ਓ ਜੋਗੀ, ਨਾ ਓ ਲੋਭੀ, ਨਾ ਓ ਭੋਗੀ। ਨਾ ਓ ਰਾਜਾ, ਨਾ ਓ ਜੋਗੀ, ਨਾ ਓ ਲੋਭੀ, ਨਾ ਓ ਭੋਗੀ। ਦੇਖਣ ਨੂੰ ਇਨਸਾਨ ਹੀ ਲੱਗਦਾ, ਦੇਖਣ ਨੂੰ ਇਨਸਾਨ ਹੀ ਲੱਗਦਾ, ਪਰ ਉਹ ਰੂਪ ਖੁਦਾਇਆ ਏ। ਚੱਲ ਮਾਏ ਡੇਰੇ ਦਰਸ਼ਨ ਕਰੀਏ, ਰੱਬ ਰੂਪ ਵਟਾ ਕੇ ਆਇਆ ਏ। ਚੱਲ ਮਾਏ ਡੇਰੇ ਦਰਸ਼ਨ ਕਰੀਏ, ਰੱਬ ਰੂਪ ਵਟਾ ਕੇ ਆਇਆ ਏ। ਨਾ ਓ ਰਾਜਾ, ਨਾ ਓ ਜੋਗੀ, ਨਾ ਓ ਲੋਭੀ, ਨਾ ਓ ਭੋਗੀ। ਸਾਰੀ ਦੁਨੀਆ ਰੱਬ ਨੂੰ ਲੱਭਦੀ, ਟਿੱਲਿਆਂ ਮਸਜਿਦ ਮੰਦਰਾਂ 'ਚ। ਕੋਈ ਭਸਮ ਲਗਾ ਕੇ ਸਾਧੂ ਬਣਿਆ, ਕੋਈ ਕਰਦਾ ਏ ਤਪ ਕੰਦਰਾਂ 'ਚ। ਸਾਰੀ ਦੁਨੀਆ ਰੱਬ ਨੂੰ ਲੱਭਦੀ, ਟਿੱਲਿਆਂ ਮਸਜਿਦ ਮੰਦਰਾਂ 'ਚ। ਕੋਈ ਭਸਮ ਲਗਾ ਕੇ ਸਾਧੂ ਬਣਿਆ, ਕੋਈ ਕਰਦਾ ਏ ਤਪ ਕੰਦਰਾਂ 'ਚ। ਲੋਕਾਂ ਦੇ ਵਿੱਚ ਰਹਿ ਕੇ ਉਹਨੇ, ਲੋਕਾਂ ਦੇ ਵਿੱਚ ਰਹਿ ਕੇ ਉਹਨੇ ਨਾਮ ਦਾ ਪਾਠ ਸਿਖਾਇਆ ਏ। ਚੱਲ ਮਾਏ ਡੇਰੇ ਦਰਸ਼ਨ ਕਰੀਏ, ਰੱਬ ਰੂਪ ਵਟਾ ਕੇ ਆਇਆ ਏ। ਚੱਲ ਮਾਏ ਡੇਰੇ ਦਰਸ਼ਨ ਕਰੀਏ, ਰੱਬ ਰੂਪ ਵਟਾ ਕੇ ਆਇਆ ਏ। ਨਾ ਓ ਰਾਜਾ, ਨਾ ਓ ਜੋਗੀ, ਨਾ ਓ ਲੋਭੀ, ਨਾ ਓ ਭੋਗੀ। ਬਾਣੀ ਉਹਦੀ ਅੰਮ੍ਰਿਤ ਵਰਗੀ, ਰੁਤਬਾ ਵਾਂਗ ਫਕੀਰਾਂ ਦੇ। ਲੱਖ ਵੀ ਕਰ ਲੋ ਵਸ ਨਾ ਹੁੰਦਾ, ਮੋਹ ਦੀਆਂ ਸਖਤ ਜੰਜੀਰਾਂ ਦੇ। ਬਾਣੀ ਉਹਦੀ ਅੰਮ੍ਰਿਤ ਵਰਗੀ, ਰੁਤਬਾ ਵਾਂਗ ਫਕੀਰਾਂ ਦੇ। ਲੱਖ ਵੀ ਕਰ ਲੋ ਵਸ ਨਾ ਹੁੰਦਾ, ਮੋਹ ਦੀਆਂ ਸਖਤ ਜੰਜੀਰਾਂ ਦੇ। ਇੱਕ ਦੇ ਵਿੱਚ ਨਾ ਸਭ ਦੇ ਵਿੱਚ ਹੀ, ਇੱਕ ਦੇ ਵਿੱਚ ਨਾ ਸਭ ਦੇ ਵਿੱਚ ਹੀ ਉਹਦਾ ਰੂਪ ਸਮਾਇਆ ਏ। ਚੱਲ ਮਾਏ ਡੇਰੇ ਦਰਸ਼ਨ ਕਰੀਏ, ਰੱਬ ਰੂਪ ਵਟਾ ਕੇ ਆਇਆ ਏ। ਚੱਲ ਮਾਏ ਡੇਰੇ ਦਰਸ਼ਨ ਕਰੀਏ, ਰੱਬ ਰੂਪ ਵਟਾ ਕੇ ਆਇਆ ਏ। ਨਾ ਓ ਰਾਜਾ, ਨਾ ਓ ਜੋਗੀ, ਨਾ ਓ ਲੋਭੀ, ਨਾ ਓ ਭੋਗੀ।
ਫੁੱਲ ਦੇ ਨਾਲ ਵੀ ਕੰਡਾ ਹੁੰਦਾ, ਉਹ ਤਾਂ ਨਿਰਮਲ ਪਾਣੀ ਏ। ਗੁਰੂ ਗ੍ਰੰਥ ਕੁਰਾਨ ਕੀ ਬਾਈਬਲ, ਹਰ ਵਿੱਚ ਉਹਦੀ ਕਹਾਣੀ ਏ। ਫੁੱਲ ਦੇ ਨਾਲ ਵੀ ਕੰਡਾ ਹੁੰਦਾ, ਉਹ ਤਾਂ ਨਿਰਮਲ ਪਾਣੀ ਏ। ਗੁਰੂ ਗ੍ਰੰਥ ਕੁਰਾਨ ਕੀ ਬਾਈਬਲ, ਹਰ ਵਿੱਚ ਉਹਦੀ ਕਹਾਣੀ ਏ। ਖੁਦਾ ਦਾ ਰੂਪ ਆਕਾਰ ਨ ਕੋਈ, ਖੁਦਾ ਦਾ ਰੂਪ ਆਕਾਰ ਨ ਕੋਈ, ਹਰ ਰੂਪ ਚ ਖੁਦਾ ਸਮਾਇਆ ਏ। ਚੱਲ ਮਾਏ ਡੇਰੇ ਦਰਸ਼ਨ ਕਰੀਏ, ਰੱਬ ਰੂਪ ਵਟਾ ਕੇ ਆਇਆ ਏ। ਚੱਲ ਮਾਏ ਡੇਰੇ ਦਰਸ਼ਨ ਕਰੀਏ, ਰੱਬ ਰੂਪ ਵਟਾ ਕੇ ਆਇਆ ਏ। ਨਾ ਓ ਰਾਜਾ ਨਾ ਓ ਜੋਗੀ, ਨਾ ਓ ਲੋਭੀ ਨਾ ਓ ਭੋਗੀ। ਨਾ ਓ ਰਾਜਾ ਨਾ ਓ ਜੋਗੀ, ਨਾ ਓ ਲੋਭੀ ਨਾ ਓ ਭੋਗੀ। ਦੇਖਣ ਨੂੰ ਇਨਸਾਨ ਹੀ ਲੱਗਦਾ, ਦੇਖਣ ਨੂੰ ਇਨਸਾਨ ਹੀ ਲੱਗਦਾ, ਪਰ ਉਹ ਰੂਪ ਖੁਦਾਇਆ ਏ। ਚੱਲ ਮਾਏ ਡੇਰੇ ਦਰਸ਼ਨ ਕਰੀਏ, ਰੱਬ ਰੂਪ ਵਟਾ ਕੇ ਆਇਆ ਏ। ਚੱਲ ਮਾਏ ਡੇਰੇ ਦਰਸ਼ਨ ਕਰੀਏ, ਰੱਬ ਰੂਪ ਵਟਾ ਕੇ ਆਇਆ ਏ। ਨਾ ਓ ਰਾਜਾ ਨਾ ਓ ਜੋਗੀ, ਨਾ ਓ ਲੋਭੀ ਨਾ ਓ ਭੋਗੀ।